ਜੇ 31 ਦਸੰਬਰ ਤੋਂ ਪਹਿਲਾਂ ਪਹਿਲਾਂ ਤੁਸੀਂ ਰਿਚਾਰਜ ਕਰਵਾਉਂਦੇ ਹੋ ਤਾਂ 1000 ਰੁਪਏ ਤੱਕ ਦਾ ਕੈਸ਼ਬੈਕ ਮਿਲ ਸਕਦਾ ਹੈ। ਇਸ ਦੇ ਨਾਲ ਹੀ ਹੋਰ ਵੱਡੇ ਵੱਡੇ offers ਵੀ ਤੁਹਾਡੇ ਲਈ ਸਾਹਮਣੇ ਆਏ ਨੇ। ਇਹ ਆਫਰ 1 ਦਸੰਬਰ ਤੋਂ 31 ਦਸੰਬਰ ਤੱਕ ਵੈਧ ਹੈਗੀ ਹੈ। ਜੇਕਰ ਤੁਸੀਂ Jio user ਹੋ, Jio ਵੱਲੋਂ ਨਵੇਂ ਸਾਲ ਦੇ ਲਈ ਇੱਕ ਸ਼ਾਨਦਾਰ ਆਫਰ ਪੇਸ਼ ਕੀਤਾ ਗਿਆ ਹੈ, ਜਿਸ ਦੀ ਮਦਦ ਦੇ ਨਾਲ ਤੁਸੀਂ 1000 ਰੁਪਏ ਦੇ ਕੈਸ਼ਬੈਕ ਦਾ ਆਨੰਦ ਲੈ ਸਕੋਗੇ। ਇਹ ਆਫਰ, ਜਿਵੇਂ ਕਿ ਅਸੀਂ ਦੱਸਿਆ, 1 ਦਸੰਬਰ ਤੋਂ ਸਿਰਫ 31 ਦਸੰਬਰ ਤੱਕ ਹੀ ਅਵੇਲੇਬਲ ਹੈ। ਜੇਕਰ ਤੁਸੀਂ Jio user ਹੋ ਤਾਂ ਤੁਹਾਨੂੰ ਇਸ ਆਫਰ ਦਾ ਆਨੰਦ ਲੈਣਾ ਹੀ ਚਾਹੀਦਾ ਹੈ ਤੇ ਆਨੰਦ ਲੈਣ ਦੇ ਲਈ 31 ਦਸੰਬਰ ਤੋਂ ਪਹਿਲਾਂ ਰਿਚਾਰਜ ਕਰਨਾ ਹੋਵੇਗਾ। ਤੇ ਹੁਣ ਜਾਣ ਲੈਂਦੇ ਹਾਂ ਕਿ ਇਸ ਯੋਜਨਾ ਦੇ ਬਾਰੇ ਥੋੜਾ ਵਿਸਥਾਰ ਦੇ ਨਾਲ। 1000 ਰੁਪਏ ਤੱਕ ਦਾ ਕੈਸ਼ਬੈਕ ਪ੍ਰਾਪਤ ਕਰ ਸਕਦੇ ਹੋ। ਸਿਰਫ ਉਹ Jio ਉਪਭੋਗਤਾ ਜੋ Jio plan ਨੂੰ ਆਨਲਾਈਨ ਰਿਚਾਰਜ ਕਰਦੇ ਹਨ, ਉਹ ਇਸ ਆਫਰ ਦਾ ਆਨੰਦ ਲੈ ਸਕਣਗੇ। ਕਹਿਣ ਦਾ ਮਤਲਬ ਹੈ ਕਿ ਜੇਕਰ ਤੁਸੀਂ UPI payment ਜਿਵੇਂ PhonePe, Paytm, Amazon Pay, MobiKwik, Tata Neu ਵਰਗੇ ਆਨਲਾਈਨ ਪੇਮੈਂਟ ਪਲੇਟਫਾਰਮਸ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ 1000 ਰੁਪਏ ਤੱਕ ਦਾ ਕੈਸ਼ਬੈਕ ਮਿਲ ਸਕਦਾ ਹੈ। ਇਹ ਆਫਰ Jio ਦੇ ਸਾਰੇ ਪਲਾਨ ਤੇ ਲਾਗੂ ਹੋਵੇਗਾ। ਜੇਕਰ ਤੁਸੀਂ ਫੋਨਪੇ ਐਪ ਰਾਹੀਂ Jio ਦਾ ਰਿਚਾਰਜ ਕਰਦੇ ਹੋ ਤਾਂ ਤੁਸੀਂ ਵੱਧ ਤੋਂ ਵੱਧ 400 ਰੁਪਏ ਦਾ ਇਨਾਮ ਪ੍ਰਾਪਤ ਕਰ ਸਕੋਗੇ। ਇਹ ਪਹਿਲੇ ਅਤੇ ਤੀਜੇ ਰਿਚਾਰਜ ਤੇ ਲਾਗੂ ਹੋਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ Paytm app ਦੀ ਵਰਤੋਂ ਕਰਕੇ ਆਪਣਾ ਮੋਬਾਈਲ ਰੀਚਾਰਜ ਕਰਦੇ ਹੋ ਤਾਂ ਤੁਸੀਂ ਵੱਧ ਤੋਂ ਵੱਧ 1000 ਰੁਪਏ ਤੱਕ ਦਾ ਕੈਸ਼ਬੈਕ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਨਾਲ ਹੀ ਤੁਸੀਂ 1300 ਰੁਪਏ ਦਾ ਇਨਾਮ ਵੀ ਪ੍ਰਾਪਤ ਕਰ ਸਕੋਗੇ। ਇਸ ਦੇ ਲਈ ਤੁਹਾਨੂੰ Jio PTM ਅਤੇ Jio DEC code ਦੀ ਵਰਤੋਂ ਕਰਨੀ ਪਵੇਗੀ। Amazon Pay ਦੁਆਰਾ 250 ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਹੈ, ਜਦਕਿ MobiKwik ਦੁਆਰਾ ਜੋ ਹੈ 250 ਰੁਪਏ ਤੋਂ ਵੱਧ ਦਾ ਜੋ ਹੈ ਸੁਪਰ ਕੈਸ਼ ਦਿੱਤਾ ਜਾ ਰਿਹਾ ਹੈ। ਤਾਂ ਟਾਟਾ ਨਿਊ ਐਪ ਤੋਂ ਰਿਚਾਰਜ ਕਰਨ ਤੇ 50 ਨਿਊ ਕੋਇਨਸ ਦਿੱਤੇ ਜਾ ਰਹੇ ਹਨ। ਤੁਸੀਂ MobiKwik zip ਪੇਸ਼ਕਸ਼ ਯਾਨੀ ਆਫਰ ਦੇ ਵਿੱਚ 25 ਰੁਪਏ ਦਾ ਕੈਸ਼ਬੈਕ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਇਸੇ ਤਰ੍ਹਾਂ Amazon ਤੇ ICICI bank credit card offer ਤੇ 2% ਦੀ ਛੋਟ ਮਿਲਦੀ ਹੈ। Tata Neu HDFC bank credit card ਦੇ ਵਿੱਚ 5% ਨਿਊ ਸਿੱਕੇ ਦਿੱਤੇ ਜਾ ਰਹੇ ਹਨ। ਤਾਂ ਇਹ ਆਫਰ ਜਲਦੀ ਤੋਂ ਜਲਦੀ ਪ੍ਰਾਪਤ ਕਰ ਲਓ। 31 ਦਸੰਬਰ ਤੋਂ ਪਹਿਲਾਂ ਪਹਿਲਾਂ ਹੀ ਅਵੇਲੇਬਲ ਹੈਗੀ ਹੈ, ਇਹ ਆਫਰ ਵੈਲਿਡ ਹੈਗੀ ਹੈ। ਤਾਂ Jio ਦੇ ਵੱਲੋਂ ਜੋ ਹੈ ਨਵੇਂ ਸਾਲ ਦੇ ਲਈ ਇੱਕ ਸ਼ਾਨਦਾਰ ਆਫਰ ਤੁਹਾਡੇ ਲਈ ਪੇਸ਼ ਕੀਤਾ ਗਿਆ। ਜੇਕਰ ਤੁਹਾਨੂੰ ਇਹ ਆਫਰ ਚਾਹੀਦਾ ਹੈ ਤਾਂ ਤੁਸੀਂ ਆਪਣਾ ਸਿਮ ਵੀ ਖਰੀਦ ਸਕਦੇ ਹੋ ਨਵਾਂ Jio ਦਾ, ਕਿਉਂਕਿ ਆਫਰ ਜਿਹੜੀਆਂ ਨੇ ਉਹ ਸਿਰਫ 31 ਦਸੰਬਰ ਤੋਂ ਪਹਿਲਾਂ ਪਹਿਲਾਂ ਹੀ ਲਾਗੂ ਨੇ। ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜੇ ਵੀ ਲੋਕ Jio ਦਾ ਸਿਮ ਯੂਜ਼ ਕਰਦੇ ਨੇ। ਜੇ 31 ਦਸੰਬਰ ਤੋਂ ਪਹਿਲਾਂ ਪਹਿਲਾਂ ਤੁਸੀਂ ਰਿਚਾਰਜ ਕਰਵਾਉਂਦੇ ਹੋ ਤਾਂ 1000 ਰੁਪਏ ਤੱਕ ਦਾ ਕੈਸ਼ਬੈਕ ਮਿਲ ਸਕਦਾ ਹੈ। ਇਸ ਦੇ ਨਾਲ ਹੀ ਹੋਰ ਵੱਡੇ ਵੱਡੇ offers ਵੀ ਤੁਹਾਡੇ ਲਈ ਸਾਹਮਣੇ ਆਏ ਨੇ। ਇਹ ਆਫਰ 1 ਦਸੰਬਰ ਤੋਂ 31 ਦਸੰਬਰ ਤੱਕ ਵੈਧ ਹੈਗੀ ਹੈ। ਜੇਕਰ ਤੁਸੀਂ Jio user ਹੋ, Jio ਵੱਲੋਂ ਨਵੇਂ ਸਾਲ ਦੇ ਲਈ ਇੱਕ ਸ਼ਾਨਦਾਰ ਆਫਰ ਪੇਸ਼ ਕੀਤਾ ਗਿਆ ਹੈ, ਜਿਸ ਦੀ ਮਦਦ ਦੇ ਨਾਲ ਤੁਸੀਂ 1000 ਰੁਪਏ ਦੇ ਕੈਸ਼ਬੈਕ ਦਾ ਆਨੰਦ ਲੈ ਸਕੋਗੇ। ਇਹ ਆਫਰ ਜਿਵੇਂ ਕਿ ਅਸੀਂ ਦੱਸਿਆ 1 ਦਸੰਬਰ ਤੋਂ ਸਿਰਫ 31 ਦਸੰਬਰ ਤੱਕ ਹੀ ਅਵੇਲੇਬਲ ਹੈ। ਜੇਕਰ ਤੁਸੀਂ Jio user ਹੋ ਤਾਂ ਤੁਹਾਨੂੰ ਇਸ ਆਫਰ ਦਾ ਆਨੰਦ ਲੈਣਾ ਹੀ ਚਾਹੀਦਾ ਹੈ ਤੇ ਆਨੰਦ ਲੈਣ ਦੇ ਲਈ 31 ਦਸੰਬਰ ਤੋਂ ਪਹਿਲਾਂ ਰਿਚਾਰਜ ਕਰਨਾ ਹੋਵੇਗਾ। ਤੇ ਹੁਣ ਜਾਣ ਲੈਂਦੇ ਹਾਂ ਕਿ ਇਸ ਯੋਜਨਾ ਦੇ ਬਾਰੇ ਥੋੜਾ ਵਿਸਥਾਰ ਦੇ ਨਾਲ। 1000 ਰੁਪਏ ਤੱਕ ਦਾ ਕੈਸ਼ਬੈਕ ਪ੍ਰਾਪਤ ਕਰ ਸਕਦੇ ਹੋ। ਸਿਰਫ ਉਹ Jio ਉਪਭੋਗਤਾ ਜੋ Jio plan ਨੂੰ ਆਨਲਾਈਨ ਰਿਚਾਰਜ ਕਰਦੇ ਹਨ, ਉਹ ਇਸ ਆਫਰ ਦਾ ਆਨੰਦ ਲੈ ਸਕਣਗੇ। ਕਹਿਣ ਦਾ ਮਤਲਬ ਹੈ ਕਿ ਜੇਕਰ ਤੁਸੀਂ UPI payment ਜਿਵੇਂ PhonePe, Paytm, Amazon Pay, MobiKwik, Tata Neu ਵਰਗੇ ਆਨਲਾਈਨ ਪੇਮੈਂਟ ਪਲੇਟਫਾਰਮਸ ਦੀ ਵਰਤੋਂ ਕਰਦੇ ਹੋ ਤਾਂ ਤੁਹਾਨੂੰ 1000 ਰੁਪਏ ਤੱਕ ਦਾ ਕੈਸ਼ਬੈਕ ਮਿਲ ਸਕਦਾ ਹੈ। ਇਹ ਆਫਰ Jio ਦੇ ਸਾਰੇ ਪਲਾਨ ਤੇ ਲਾਗੂ ਹੋਵੇਗਾ। ਜੇਕਰ ਤੁਸੀਂ ਫੋਨਪੇ ਐਪ ਰਾਹੀਂ Jio ਦਾ ਰਿਚਾਰਜ ਕਰਦੇ ਹੋ ਤਾਂ ਤੁਸੀਂ ਵੱਧ ਤੋਂ ਵੱਧ 400 ਰੁਪਏ ਦਾ ਇਨਾਮ ਪ੍ਰਾਪਤ ਕਰ ਸਕੋਗੇ। ਇਹ ਪਹਿਲੇ ਅਤੇ ਤੀਜੇ ਰਿਚਾਰਜ ਤੇ ਲਾਗੂ ਹੋਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ Paytm app ਦੀ ਵਰਤੋਂ ਕਰਕੇ ਆਪਣਾ ਮੋਬਾਈਲ ਰੀਚਾਰਜ ਕਰਦੇ ਹੋ ਤਾਂ ਤੁਸੀਂ ਵੱਧ ਤੋਂ ਵੱਧ 1000 ਰੁਪਏ ਤੱਕ ਦਾ ਕੈਸ਼ਬੈਕ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਨਾਲ ਹੀ ਤੁਸੀਂ 1300 ਰੁਪਏ ਦਾ ਇਨਾਮ ਵੀ ਪ੍ਰਾਪਤ ਕਰ ਸਕੋਗੇ। ਇਸ ਦੇ ਲਈ ਤੁਹਾਨੂੰ Jio PTM ਅਤੇ Jio DEC code ਦੀ ਵਰਤੋਂ ਕਰਨੀ ਪਵੇਗੀ। Amazon Pay ਦੁਆਰਾ 250 ਰੁਪਏ ਦਾ ਇਨਾਮ ਦਿੱਤਾ ਜਾ ਰਿਹਾ ਹੈ, ਜਦਕਿ MobiKwik ਦੁਆਰਾ ਜੋ ਹੈ 250 ਰੁਪਏ ਤੋਂ ਵੱਧ ਦਾ ਜੋ ਹੈ ਸੁਪਰ ਕੈਸ਼ ਦਿੱਤਾ ਜਾ ਰਿਹਾ ਹੈ। ਤਾਂ ਟਾਟਾ ਨਿਊ ਐਪ ਤੋਂ ਰਿਚਾਰਜ ਕਰਨ ਤੇ 50 ਨਿਊ ਕੋਇਨਸ ਦਿੱਤੇ ਜਾ ਰਹੇ ਹਨ। ਤੁਸੀਂ ਮੋਬੀਕਵਿਕ ਜ਼ਿਪ ਪੇਸ਼ਕਸ਼ ਯਾਨੀ ਆਫਰ ਦੇ ਵਿੱਚ 25 ਰੁਪਏ ਦਾ ਕੈਸ਼ਬੈਕ ਪ੍ਰਾਪਤ ਕਰਨ ਦੇ ਯੋਗ ਹੋਵੋਗੇ। ਇਸੇ ਤਰ੍ਹਾਂ Amazon ਤੇ ICICI bank credit card offer ਤੇ 2% ਦੀ ਛੋਟ ਮਿਲਦੀ ਹੈ। Tata Neu HDFC bank credit card ਦੇ ਵਿੱਚ 5% ਨਿਊ ਸਿੱਕੇ ਦਿੱਤੇ ਜਾ ਰਹੇ ਹਨ। ਤਾਂ ਇਹ ਆਫਰ ਜਲਦੀ ਤੋਂ ਜਲਦੀ ਪ੍ਰਾਪਤ ਕਰ ਲਓ। 31 ਦਸੰਬਰ ਤੋਂ ਪਹਿਲਾਂ ਪਹਿਲਾਂ ਹੀ ਅਵੇਲੇਬਲ ਹੈਗੀ ਹੈ, ਇਹ ਆਫਰ ਵੈਲਿਡ ਹੈਗੀ ਹੈ। ਤਾਂ Jio ਦੇ ਵੱਲੋਂ ਜੋ ਹੈ ਨਵੇਂ ਸਾਲ ਦੇ ਲਈ ਇੱਕ ਸ਼ਾਨਦਾਰ ਆਫਰ ਤੁਹਾਡੇ ਲਈ ਪੇਸ਼ ਕੀਤਾ ਗਿਆ। ਜੇਕਰ ਤੁਹਾਨੂੰ ਇਹ ਆਫਰ ਚਾਹੀਦੀ ਹੈ ਤਾਂ ਤੁਸੀਂ ਆਪਣਾ ਸਿਮ ਵੀ ਖਰੀਦ ਸਕਦੇ ਹੋ ਨਵਾਂ Jio ਦਾ, ਕਿਉਂਕਿ ਆਫਰ ਜਿਹੜੀਆਂ ਨੇ ਉਹ ਸਿਰਫ 31 ਦਸੰਬਰ ਤੋਂ ਪਹਿਲਾਂ ਪਹਿਲਾਂ ਹੀ ਲਾਗੂ ਨੇ। ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜੇ ਵੀ ਲੋਕ Jio ਦਾ ਸਿਮ ਯੂਜ਼ ਕਰਦੇ ਨੇ।